ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ। ਮੈਂ ਨਾ ਸਵੇਰੇ 5 ਵਜੇ ਆਗਰੇ ਆਇਆ ਸੀ ਮਾਰਕੀਟਿੰਗ ਦੇ ਆਪਣੇ ਕੰਮ ਦੇ ਚੱਕਰ 'ਚ, ਤੇ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਮੈਨੂੰ, ਇੱਕ ਇਹਨੂੰ ਵੀ ਗੱਲ ਕਰਨੀ ਸੀ, ਹਨੀ ਸੇਠੀ ਨੂੰ ਤੇ ਇਹਦੇ ਭਰਾ ਕੱਛੂ ਕੁੰਬੇ ਨੂੰ, ਕਿ ਮੈਂ ਉਸਤਾਦ ਤੁਹਾਡੀਆਂ A to Z ਸਾਰੀਆਂ ਵੀਡੀਓ ਕਰਤੀਆਂ ਡਿਲੀਟ, ਕਿਉਂਕਿ ਤੁਹਾਡੀ ਔਕਾਤ ਹੈ ਨਹੀਂ ਕਿ ਮੈਂ ਤੁਹਾਨੂੰ ਪ੍ਰਮੋਟ ਕਰਾਂ। ਦੂਜੀ ਗੱਲ, ਤੂੰ ਜਿਹੜੀ ਅੱਜ ਲਾਈਵ ਪਾਈ ਕਿ ਮੇਰੀ ਛੱਛ ਐਂ ਕਹਿੰਦੀ ਤੇ ਮੇਰਾ ਫਲਾਣਾ ਇਹ ਕਹਿੰਦਾ, ਘਬਰਾ ਨਾ, ਫੈਮਲੀਆਂ ਸਾਰਿਆਂ ਦੇ ਘਰੇ ਹੈਗੀਆਂ, ਚਿੰਤਾ ਨਾ ਕਰ। ਜੇ ਤੇਰੇ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਪਈ ਨਾ, ਉਹ ਦੱਸ ਦੇਣਗੇ ਮੇਰੇ ਪਰਿਵਾਰ ਵਾਲੇ ਵੀ ਤੇਰੀ ਵਾਈਫ ਸਿੱਦਕ ਨਾਲ ਜਦੋਂ ਐਕਟਿਵਾ ਤੇ ਚੜ੍ਹ ਕੇ ਮੇਰਾ ਨੰਬਰ ਲੈਣ ਆਈ ਸੀ ਕਿ ਹਾਂ ਹਨੀ ਤੰਗ ਕਰਦਾ, ਉੱਥੋਂ ਲੈ ਕੇ ਸੰਦੀਪ ਵੀਰੇ ਦੇ ਘਰ ਤੱਕ ਕੰਪਰੋਮਾਈਜ਼ 'ਚ ਜਿੰਨੇ ਬੰਦੇ ਬੈਠੇ ਸੀ ਸਾਰਾ ਕੁਝ। ਤੂੰ ਜਿਹੜੀਆਂ ਕਹਾਣੀਆਂ ਬਣਾ ਕੇ ਪੇਸ਼ ਕਰਦਾ ਨਾ, ਮੇਰੀ ਵਾਈਫ ਨੂੰ ਐਂ ਕਰਤਾ, ਤੇਰਾ ਕਿਰਦਾਰ ਦੁਨੀਆ ਨੂੰ ਪਤਾ। ਤੇ ਇਹ ਅੱਜ ਤੋਂ ਬਾਅਦ ਨਾ ਤੇਰੇ ਖਿਲਾਫ ਮੈਂ ਵੀਡੀਓ ਪਾਵਾਂ ਤੇ ਨਾ ਮੈਂ ਤੈਨੂੰ ਕੱਛੂ ਕੁੰਬੇ ਨੂੰ ਤੇ ਤੈਨੂੰ ਪ੍ਰਮੋਟ ਕਰਾਂ। ਮੈਂ ਕਰਨਾ ਆਪਦਾ ਕੰਮ, ਤੁਸੀਂ ਹੈਗੇ ਹੋ ਸਾਲਿਓ ਵਿਹਲੇ। ਸਮਝ ਆਈ ਗੱਲ? ਤੁਸੀਂ ਫ੍ਰੀ ਦੀ ਭਾਲਦੇ ਹੋ, ਤੁਹਾਨੂੰ ਆਦਤ ਪੈ ਗਈ ਏ ਕਿ ਬੇਇੱਜ਼ਤੀ ਕਰਾ ਕੇ ਆਪਣੀ ਪ੍ਰਮੋਸ਼ਨ ਕਰਨ ਦੀ। ਤੁਹਾਡਾ ਉਹ ਬਿਗ ਬੋਸ 'ਚ ਜਾਣ ਦਾ ਇਰਾਦਾ ਹੈ ਕਿ ਬੇਇੱਜ਼ਤੀ ਕਰਾ ਲਓ ਚੰਗੀ ਤਰ੍ਹਾਂ, ਜਿੱਦਾਂ ਬਾਕੀ ਸਾਰੇ ਕਰਦੇ ਨੇ। ਤੁਸੀਂ ਹੈਗੇ ਵਿਹਲੇ, ਅਸੀਂ ਹੈਗੇ ਕਾਰੋਬਾਰੀ। ਤੇ ਦੂਜੀ ਗੱਲ, ਤੇਰੇ ਤੋਂ ਨਾ ਮੈਂ ਡਰਦਾ, ਨਾ ਮੈਂ ਤੇਰੇ ਤੋਂ ਦਬਦਾ, ਨਾ ਤੂੰ ਮੈਨੂੰ ਧਮਕੀਆਂ ਦੇ ਉਹ ਸੁਸਾਈਡ ਦੀਆਂ ਜਿਹਦੇ ਕੋਲੋਂ ਦਵਾਨਾ ਪਿਆ। ਸਾਰੀਆਂ ਕਾਨੂੰਨੀ ਕਾਰਵਾਈਆਂ ਕਰਾਉਂਗਾ। ਜੋ ਤੇਰੇ ਭਰਾ ਨੇ ਬਕਵਾਸ ਕੀਤੀ, ਪੰਜ ਕੁੜੀਆਂ, ਨਸ਼ੇ, ਯੇ ਵੋ, ਤੇਰੇ ਭਰਾ ਨੇ ਤਾਂ ਵੀਡੀਓ ਡਿਲੀਟ ਕਰਤੀ, ਮੈਂ ਸਕਰੀਨ ਰਿਕਾਰਡਿੰਗ ਤੇ ਉਹਦਾ ਲਿੰਕ ਕਾਪੀ ਕਰਕੇ ਰੱਖਿਆ ਹੋਇਆ। ਤੂੰ ਘਬਰਾ ਨਾ, ਮੇਰੇ ਕੋਲ ਸਾਰਾ ਡਾਟਾ ਪਿਆ। ਪਹਿਲ ਕਰਨੀ ਨਹੀਂ, ਦੂਲ ਛੱਡਣੀ ਨਹੀਂ। ਸਮਝ ਆਈ ਗੱਲ? ਜਿਹੜੀ ਤੂੰ ਕੁੜੀ ਨੂੰ ਫੋਨ ਕਰਕੇ 4-5 ਦਿਨ ਪਹਿਲਾਂ ਧਮਕੀਆਂ ਵੀ ਦਿੱਤੀਆਂ ਨਾ, ਉਹ ਵੀ ਮੇਰੇ ਕੋਲ ਤੇਰਾ ਸਾਰਾ ਪਿਆ। ਸੋ ਦੋਸਤੋ, ਤੁਸੀਂ ਵੀ ਸਾਰੇ ਹੁਣ ਅਲਰਟ ਹੋ ਜਾਓ, ਆਪਾਂ ਇਹਦੇ ਖਿਲਾਫ ਕੋਈ ਵੀਡੀਓ ਨਹੀਂ ਪਾਣੀ। ਇਹ ਤਾਂ ਹੈਗਾ ਵਿਹਲਾ, ਇਹ ਭਾਲਦਾ ਪ੍ਰਮੋਸ਼ਨ। ਜਿਹੜੇ ਮੇਰੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਖਾਸ ਕਰਕੇ ਬੇਨਤੀ ਏ ਵੀ ਇਹ ਵਿਹਲਾ, ਇਹਨੂੰ ਆਦਤ ਪਈ ਹੋਈ ਹੈ ਲੋਕਾਂ ਦੇ ਪਰਿਵਾਰਾਂ ਦੀਆਂ ਵੀਡੀਓ, ਕਦੀ ਢੋਲ ਵਾਲੇ ਦੀ ਬਦਦੁਆ ਲੈ ਲਈ, ਕਦੀ ਕਿਸੇ ਦੇ ਪਰਿਵਾਰ ਦੀ ਬਦਦੁਆ ਲੈ ਲਈ, ਇਹਨੂੰ ਤਾਂ ਆਦਤ ਹੈਗੀ ਏ, ਇਹਦੇ ਤੇ ਤਾਂ ਪੈਣੀ ਹੈ ਭਾਰੀ। ਆਪਾਂ ਕਾਹਨੂੰ ਇਹਦੀ ਖੱਚ ਦੀ ਪ੍ਰਮੋਸ਼ਨ ਕਰਨੀ? ਸੋ ਸਾਰਿਆਂ ਦਾ ਧੰਨਵਾਦ ਜਿਹੜੇ ਸਪੋਰਟ ਕਰਦੇ ਆ। Love you all. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਪ੍ਰਿੰਕਲ। ਮੈਂ ਨਾ ਸਵੇਰੇ 5 ਵਜੇ ਆਗਰੇ ਆਇਆ ਸੀ ਮਾਰਕੀਟਿੰਗ ਦੇ ਆਪਣੇ ਕੰਮ ਦੇ ਚੱਕਰ 'ਚ, ਤੇ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ ਮੈਨੂੰ, ਇੱਕ ਇਹਨੂੰ ਵੀ ਗੱਲ ਕਰਨੀ ਸੀ, ਹਨੀ ਸੇਠੀ ਨੂੰ ਤੇ ਇਹਦੇ ਭਰਾ ਕੱਛੂ ਕੁੰਬੇ ਨੂੰ, ਕਿ ਮੈਂ ਉਸਤਾਦ ਤੁਹਾਡੀਆਂ A to Z ਸਾਰੀਆਂ ਵੀਡੀਓ ਕਰਤੀਆਂ ਡਿਲੀਟ, ਕਿਉਂਕਿ ਤੁਹਾਡੀ ਔਕਾਤ ਹੈ ਨਹੀਂ ਕਿ ਮੈਂ ਤੁਹਾਨੂੰ ਪ੍ਰਮੋਟ ਕਰਾਂ। ਦੂਜੀ ਗੱਲ, ਤੂੰ ਜਿਹੜੀ ਅੱਜ ਲਾਈਵ ਪਾਈ ਕਿ ਮੇਰੀ ਛੱਛ ਐਂ ਕਹਿੰਦੀ ਤੇ ਮੇਰਾ ਫਲਾਣਾ ਇਹ ਕਹਿੰਦਾ, ਘਬਰਾ ਨਾ, ਫੈਮਲੀਆਂ ਸਾਰਿਆਂ ਦੇ ਘਰੇ ਹੈਗੀਆਂ, ਚਿੰਤਾ ਨਾ ਕਰ। ਜੇ ਤੇਰੇ ਖਿਲਾਫ ਪ੍ਰੈਸ ਕਾਨਫਰੰਸ ਕਰਨੀ ਪਈ ਨਾ, ਉਹ ਦੱਸ ਦੇਣਗੇ ਮੇਰੇ ਪਰਿਵਾਰ ਵਾਲੇ ਵੀ ਤੇਰੀ ਵਾਈਫ ਸਿੱਦਕ ਨਾਲ ਜਦੋਂ ਐਕਟਿਵਾ ਤੇ ਚੜ੍ਹ ਕੇ ਮੇਰਾ ਨੰਬਰ ਲੈਣ ਆਈ ਸੀ ਕਿ ਹਾਂ ਹਨੀ ਤੰਗ ਕਰਦਾ, ਉੱਥੋਂ ਲੈ ਕੇ ਸੰਦੀਪ ਵੀਰੇ ਦੇ ਘਰ ਤੱਕ ਕੰਪਰੋਮਾਈਜ਼ 'ਚ ਜਿੰਨੇ ਬੰਦੇ ਬੈਠੇ ਸੀ, ਸਾਰਾ ਕੁਝ। ਤੂੰ ਜਿਹੜੀਆਂ ਕਹਾਣੀਆਂ ਬਣਾ ਕੇ ਪੇਸ਼ ਕਰਦਾ ਨਾ, ਮੇਰੀ ਵਾਈਫ ਨੂੰ ਐਂ ਕਰਤਾ, ਤੇਰਾ ਕਿਰਦਾਰ ਦੁਨੀਆ ਨੂੰ ਪਤਾ। ਤੇ ਇਹ ਅੱਜ ਤੋਂ ਬਾਅਦ ਨਾ ਤੇਰੇ ਖਿਲਾਫ ਮੈਂ ਵੀਡੀਓ ਪਾਵਾਂ ਤੇ ਨਾ ਮੈਂ ਤੈਨੂੰ ਕੱਛੂ ਕੁੰਬੇ ਨੂੰ ਤੇ ਤੈਨੂੰ ਪ੍ਰਮੋਟ ਕਰਾਂ। ਮੈਂ ਕਰਨਾ ਆਪਦਾ ਕੰਮ, ਤੁਸੀਂ ਹੈਗੇ ਹੋ ਸਾਲਿਓ ਵਿਹਲੇ। ਸਮਝ ਆਈ ਗੱਲ? ਤੁਸੀਂ ਫ੍ਰੀ ਦੀ ਭਾਲਦੇ ਹੋ, ਤੁਹਾਨੂੰ ਆਦਤ ਪੈ ਗਈ ਏ ਕਿ ਬੇਇੱਜ਼ਤੀ ਕਰਾ ਕੇ ਆਪਣੀ ਪ੍ਰਮੋਸ਼ਨ ਕਰਨ ਦੀ। ਤੁਹਾਡਾ ਉਹ ਬਿਗ ਬੋਸ 'ਚ ਜਾਣ ਦਾ ਇਰਾਦਾ ਹੈ ਕਿ ਬੇਇੱਜ਼ਤੀ ਕਰਾ ਲਓ ਚੰਗੀ ਤਰ੍ਹਾਂ, ਜਿੱਦਾਂ ਬਾਕੀ ਸਾਰੇ ਕਰਦੇ ਨੇ। ਤੁਸੀਂ ਹੈਗੇ ਵਿਹਲੇ, ਅਸੀਂ ਹੈਗੇ ਕਾਰੋਬਾਰੀ। ਤੇ ਦੂਜੀ ਗੱਲ, ਤੇਰੇ ਤੋਂ ਨਾ ਮੈਂ ਡਰਦਾ, ਨਾ ਮੈਂ ਤੇਰੇ ਤੋਂ ਦਬਦਾ, ਨਾ ਤੂੰ ਮੈਨੂੰ ਧਮਕੀਆਂ ਦੇ ਉਹ ਸੁਸਾਈਡ ਦੀਆਂ ਜਿਹਦੇ ਕੋਲੋਂ ਦਵਾਨਾ ਪਿਆ। ਸਾਰੀਆਂ ਕਾਨੂੰਨੀ ਕਾਰਵਾਈਆਂ ਕਰਾਉਂਗਾ। ਜੋ ਤੇਰੇ ਭਰਾ ਨੇ ਬਕਵਾਸ ਕੀਤੀ, ਪੰਜ ਕੁੜੀਆਂ, ਨਸ਼ੇ, ਇਹ ਉਹ, ਤੇਰੇ ਭਰਾ ਨੇ ਤਾਂ ਵੀਡੀਓ ਡਿਲੀਟ ਕਰਤੀ, ਮੈਂ ਸਕਰੀਨ ਰਿਕਾਰਡਿੰਗ ਤੇ ਉਹਦਾ ਲਿੰਕ ਕਾਪੀ ਕਰਕੇ ਰੱਖਿਆ ਹੋਇਆ। ਤੂੰ ਘਬਰਾ ਨਾ, ਮੇਰੇ ਕੋਲ ਸਾਰਾ ਡਾਟਾ ਪਿਆ। ਪਹਿਲ ਕਰਨੀ ਨਹੀਂ, ਦੂਲ ਛੱਡਣੀ ਨਹੀਂ। ਸਮਝ ਆਈ ਗੱਲ? ਜਿਹੜੀ ਤੂੰ ਕੁੜੀ ਨੂੰ ਫੋਨ ਕਰਕੇ 4-5 ਦਿਨ ਪਹਿਲਾਂ ਧਮਕੀਆਂ ਵੀ ਦਿੱਤੀਆਂ ਨਾ, ਉਹ ਵੀ ਮੇਰੇ ਕੋਲ ਤੇਰਾ ਸਾਰਾ ਪਿਆ। ਸੋ ਦੋਸਤੋ, ਤੁਸੀਂ ਵੀ ਸਾਰੇ ਹੁਣ ਅਲਰਟ ਹੋ ਜਾਓ, ਆਪਾਂ ਇਹਦੇ ਖਿਲਾਫ ਕੋਈ ਵੀਡੀਓ ਨਹੀਂ ਪਾਣੀ। ਇਹ ਤਾਂ ਹੈਗਾ ਵਿਹਲਾ, ਇਹ ਭਾਲਦਾ ਪ੍ਰਮੋਸ਼ਨ। ਜਿਹੜੇ ਮੇਰੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੂੰ ਖਾਸ ਕਰਕੇ ਬੇਨਤੀ ਏ ਵੀ ਇਹ ਵਿਹਲਾ, ਇਹਨੂੰ ਆਦਤ ਪਈ ਹੋਈ ਹੈ ਲੋਕਾਂ ਦੇ ਪਰਿਵਾਰਾਂ ਦੀਆਂ ਵੀਡੀਓ, ਕਦੀ ਢੋਲ ਵਾਲੇ ਦੀ ਬਦਦੁਆ ਲੈ ਲਈ, ਕਦੀ ਕਿਸੇ ਦੇ ਪਰਿਵਾਰ ਦੀ ਬਦਦੁਆ ਲੈ ਲਈ। ਇਹਨੂੰ ਤਾਂ ਆਦਤ ਹੈਗੀ ਏ, ਇਹਦੇ ਤੇ ਤਾਂ ਪੈਣੀ ਹੈ ਭਾਰੀ। ਆਪਾਂ ਕਾਹਨੂੰ ਇਹਦੀ ਖੱਚ ਦੀ ਪ੍ਰਮੋਸ਼ਨ ਕਰਨੀ? ਸੋ ਸਾਰਿਆਂ ਦਾ ਧੰਨਵਾਦ ਜਿਹੜੇ ਸਪੋਰਟ ਕਰਦੇ ਆ। Love you all.